ਆਣਾ ਇਸਲਾਮਾਬਾਦ ਦੇ ਮਾਮਲੇ ਸੰਬੰਧੀ ਜਾਣਕਾਰੀ ਦਿੰਦੇ ਹੋਏ ਸ੍ਰੀ ਗੁਰਪ੍ਰੀਤ ਸਿੰਘ ਪੁੱਲਰ ਆਈਪੀਐਸ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ ਦੇਖੋ ਤੁਹਾਡੇ ਸਾਹਮਣੇ ਆਪਾਂ ਥਾਣੇ ਦੇ ਅੰਦਰ ਬੈਠੇ ਆ ਐਸਐਸਓ ਸਾਹਿਬ ਦੇ ਰੂਮ ਦੇ ਵਿੱਚ ਕੋਈ ਬਸ ਬੜਾ ਟਰਾਂਸਪੇਰੈਂਟਲੀ ਤੁਹਾਡੇ ਨਾਲ ਸਾਰਿਆਂ ਨਾਲ ਵੀ ਆਪਾਂ ਰਾਉਂਡ ਲਾਇਆ ਇਹਦੇ ਵਿੱਚ ਗੱਲ ਇਹ ਆ ਸਿੰਪਲ ਕਿ ਅ ਤੁਸੀਂ ਸ਼ਹਿਰ ਪੁਲਿਸ ਵੱਲੋਂ ਅਸੀਂ 10 ਬੰਦੇ ਪਹਿਲਾਂ ਫੜੇ ਸੀ ਔਰ ਯੂਏਪੀਏ ਦਾ ਅਨਲੌਫਲ ਐਕਟੀਵਿਟੀਜ਼ ਦੇ ਵਿੱਚ ਉਹਦੇ ਵਿੱਚ ਇਹੀ ਜਿਹੜਾ ਮੋਡਿਊਲ ਜਿਹੜੇ ਆਪਾਂ ਗੱਲ ਕਰ ਰਹੇ ਆ ਇਹ ਸਾਰੇ ਵਿੱਚ ਸ਼ਾਮਿਲ ਸੀਗੇ ਉਹਦੇ ਨਾਲ ਇਹਨਾਂ ਨੂੰ ਬੜਾ ਵੱਡਾ ਸੈਟਬੈਕ ਲੱਗਿਆ ਉਸ ਤੋਂ ਬਾਅਦ ਦੋ ਬੰਦੇ ਅਸੀਂ ਹੋਰ ਫੜੇ ਆ ਜੰਨੇ ਆਲਾ ਗੁਰੂ ਦੇ ਦੋਨੇ ਭਰਾ ਹਨ ਇੱਕ ਜੁਵినਾਈ ਲੜਕਾ ਉਹਦਾ ਨਾਮ ਨਹੀਂ ਆਪਾਂ ਦੱਸਾਂਗੇ ਦੂਜਾ ਜਸ਼ਨਪ੍ਰੀਤ ਹੈ ਉਹਨਾਂ ਦੀ ਵੀ ਸ਼ਮੂਲੀਅਤ ਇਹ ਸਾਰੇ ਹਰਕਤਾਂ ਦੇ ਵਿੱਚ ਆਈ ਹੈ ਉਸੇ ਡੈਸਪਰੇਸ਼ਨ ਵਿੱਚ ਬਾਰ-ਬਾਰ ਨੂੰ ਲੱਗਦਾ ਕਿ মিডিਆ ਕੋਲ ਜਾ ਕੇ ਤੇ ਆਪਣੀ ਜਿੱਦਾਂ ਪ੍ਰੈਜ਼ੈਂਸ ਜਾਂ ਹਾਜ਼ਰੀ ਲਵਾਉਣ ਦੀ ਕੋਸ਼ਿਸ਼ ਕੋਈ ਹੁਣ 56 ਕਾਫੀ ਨਾ ਤੇ ਕੱਸਿਆ ਜਾ ਰਿਹਾ ਔਰ ਸਾਡੇ ਕੋਲ ਬੰਦੇ ਨਾਮਜ਼ਦ ਨਹੀਂ ਜਿਹੜੇ ਅਸੀਂ ਫੜਨ ਵਾਲੇ ਬਾਕੀ ਨੇ ਇਹ ਫਾ ਦੇਖੀਏ ਕਿ ਪਹਿਲੇ ਮੋਡਿਊਲ ਦੇ ਵਿੱਚ ਜਿਹੜਾ ਲੜਕਾ ਹੈ ਵਾਨਪਿੰਡ ਦਾ ਜਦੋਂ ਮੈਂ ਤੁਹਾਨੂੰ ਨਾਮ ਵੀ ਦੱਸ ਦਿੰਨਾ ਉਹ ਵੀ ਜਿਹੜਾ ਇਹਦੇ ਵਿੱਚ ਵੌਂਟਡ ਹੈ ਮੈਂ ਤੁਹਾਨੂੰ ਪ੍ਰੈਸ ਕਾਨਫਰੈਂਸ 'ਚ ਕਿਹਾ कल ਤੱਕ ਸੀ ਸੀ ਵੀ ਅਮਨ ਖੋਕਰ ਅਮਨ ਖੋਕਰ ਨਾਮ ਦਾ ਲੜਕਾ ਪਹਿਲਾਂ ਵੌਂਟਡ ਹੈ ਉਸ ਫੇਸ 'ਤੇ ਉਸ ਤੋਂ ਇਲਾਵਾ ਦੋ ਤਿੰਨ ਜਣੇ ਹੋਰ ਨੇ ਜਿਹੜੇ ਸਾਡੇ ਨੇੜੇ ਦੇ ਡਿਸਟ੍ਰਿਕਟਸ ਨੇ ਉਹ ਸਾਡੇ ਟਾਰਗੇਟ ਤੇ ਨੇ ਔਰ ਜਲਦੀ ਉਹਨਾਂ ਨੂੰ ਅਸੀਂ ਅਰੈਸਟ ਕਰਾਂਗੇ ਕੀ ਬਜਾ ਕੀ ਜਰਾ ਖਾਲਾ ਦਾ ਇੱਕ ਵਾਰ ਇਹਦਾ ਗੱਲ ਕਰਕੇ ਦੱਸੇ ਪਾਈ ਜਾਵੇ ਹਿੰਦਕੋ ਮੈਂ ਇਹਦੇ ਬਾਰੇ ਕੀ ਕਹਿ ਸਕਦਾ ਪਰ ਅਸੀਂ ਜਿਹੜੀ ਤੁਹਾਨੂੰ ਇਨਵੈਸਟੀਗੇਸ਼ਨ ਦਾ ਪਾਰਟ ਮੈਂ ਕਲੀਅਰ ਕਰ ਸਕਦਾ ਇਹ ਮੈਨੂੰ ਤੇ ਇਹ ਲੱਗ ਰਿਹਾ ਕਿ ਆਊਟ ਆਫ ਡੈਸਪਰੇਸ਼ਨ ਤੇ ਆਪਣੇ ਮਤਲਬ ਜਦੋਂ اندرੋਂ ਲੱਗਦਾ ਕਿ ਮੈਂ ਮੇਰੇ ਬੰਦੇ ਇੰਨੇ ਫੜੇ ਗਏ ਤੇ ਉਹ ਐਕਚੁਅਲੀ ਆਪਣੇ ਫੋਨ ਤੇ ਹਰ ਇੱਕ ਬੰਦਾ ਦਿਖਾਉਣ ਦੀ ਕੋਸ਼ਿਸ਼ ਕਰਦਾ ਪਰ ਅਸੀਂ ਅਨਿਵਰਸਿਟੀਕੇਸ਼ਨ ਪਾਰਟ ਦੇ ਵਿੱਚ ਕਾਫੀ ਅੱਗੇ ਤੱਕ ਪਹੁੰਚ ਚੁੱਕੇ ਆਂ ਤੇ ਕਾਫੀ ਸੈਟਬੈਕ ਲੱਗਿਆ ਤੁਹਾਨੂੰ ਸਾਹਮਣੇ ਉਹ ਮੋਡਿਊਲਸ ਆ ਬਸ ਟੂ ਐ ਔਰ ਜਲਦੀ ਤੁਹਾਡਾ ਨਾ ਬਾਕੀ ਵੀ ਜਿਹੜੀਆਂ ਗੱਲਾਂ ਸ਼ੇਅਰ ਕੀਤੀਆਂ ਜਾਣਗੀਆਂ ਸਰ ਪਰ ਜਦੋਂ ਸਰੇ ਸਰੇ ਪੋਰਟ ਤੇ ਸੀਦਾ ਉਹਨੂੰ ਮਿਲਦਾ ਜਿਹੜਾ ਤੋਂ ਕੱਢਿਆ ਜਾ ਰਿਹਾ ਸੀ ਨਾਲ ਟੀਨਾ ਜਿਹੜੀਆਂ ਉੱਪਰ ਜਿਹੜਾ ਮੈਂ ਤਾਂ ਦੇਖੋ ਕਿਸੇ ਨੂੰ ਤੁਹਾਡੇ ਨਾਲ ਹੀ ਮੈਂ ਅੰਦਰ ਆਇਆ ਤੇ ਐਵੇਂ ਮਤਲਬ ਆਪਾਂ ਗੱਲ ਨੂੰ ਉਹ ਵੀ ਨਾ ਕਰੀਏ ਅਸੀਂ ਕਦੇ ਕੀਤੀ ਪਈ ਨਾ ਨਵੀਆਂ ਪਈਆਂ ਜਾ ਰਹੀਆਂ ਸੀ ਸਵੇਰੇ 4 ਵਜੇ ਸਤਿ ਸ੍ਰੀ ਅਕਾਲ ਲੋਕਾਂ ਦੇ ਘਰਾਂ ਦੇ ਆਪਾਂ ਬੇਕਦਰੜਾ ਇਹ ਨਹੀਂ ਕਿ ਬਾਹਰ ਮੈਂ ਤਾਂ ਅਰੇ ਕੁਟ ਕੇ ਨਹੀਂ ਰਿਹਾ ਵੀ ਤੇ ਬਾਹਰ ਨੌਇਸ ਤਾਂ ਆਈ ਹੈ ਪਰ ਡੈਮੇਜ ਦੀ ਗੱਲ ਆਪਾਂ ਕਰ ਰਹੇ ਡੈਮੇਜ ਨਹੀਂ ਕੋਈ ਹੋਇਆ ਔਰ ਸਾਰੇ ਤੁਸੀਂ ਅੰਦਰ ਆਪਾਂ ਥਾਣੇ ਦੇ ਵਿੱਚ ਹੀ ਬੈਠੇ ਆਂ ਕੋ ਬਾਹਰ ਬੈਠੇ ਤਾਂ ਗੱਲ ਨਹੀਂ ਕਰ ਰਹੇ ਜੇ ਕੋਈ ਅਜਿਹੀ ਗੱਲ ਹੁੰਦੀ ਤੇ ਇਸ ਤਰ੍ਹਾਂ ਉਹਨੂੰ ਕੋਈ ਲੁਕੋਇਆ ਜਾ ਸਕਦਾ ਸਰ 12 ਦਿਨੋਂ ਪਾ ਗੁਝੀ ਮੜੀ ਚੁੱਕੇ ਆ ਕਿ ਚੱਕਰ ਕੀ ਜਿਹੜਾ ਵੀ بار-ਬਾਰ ਪੁਲਿਸ থানায় ਤੱਕ ਪਹੁੰਚ ਮਾੜਾ ਮਾੜਾ ਥੀਕੋ ਮਿਲਿਆ ਉਹ ਜਿਹੜਾ ਉਹ ਸਾਰਾ ਅਸੀਂ ਕਲੀਅਰ ਕਰਕੇ ਤੁਹਾਨੂੰ ਦੱਸਾਂਗੇ ਇੱਕ ਦੋ ਦਿਨਾਂ ਵਿੱਚ ਤੁਹਾਨੂੰ ਦੁਬਾਰਾ ਬਰੀਫਿੰਗ ਇਹਦੇ ਬਾਰੇ ਕਰਾਂਗੇ ਕਿ ਸਾਡਾ ਆਪਰੇਸ਼ਨ ਬੜਾ ਫਾਈਨਲ ਸਟੇਜਸ ਤੇ ਚੱਲ ਰਿਹਾ ਹੈ